ਮਾਰੇ ਭਾਈ ਇੱਥੇ ਅੱਗੇ ਇੱਥੇ ਮਾਰੇ ਮਰਿਆ ਉਹ ਨਹੀਂ ਨਹੀਂ ਕੋਈ ਨਹੀਂ ਪਾਈ ਟੈਕਸਟਰੋ ਮੇਰੇ ਪੱਗੇ ਕਰਦਾ ਪੈਸੇ ਭਾਈ ਪ੍ਰੈਸ਼ਰ ਦਿਵਾਉਂਦਾ ਪ੍ਰੈਸ਼ਰ ਦਿਵਾਉ ਯਾਰ ਓ ਪੈਪ ਕਿਹਨੇ ਪੈਪ Apa, Bang? ਅੱਗੇ ਚੱਕੇ ਹੈ ਤੁਸੀਂ ਮਾਪੀ ਕੇ ਲਾ ਕੇ ਪਾਣੀ ਕਿੱਥੋਂ ਭਰਿਆ ਜਾ ਸਕਦਾ ਜਲਦੀ ਬਤਾ ਰਹੇ ਚਲੇ ਨੁਹੇ ਬਾਕੀ ਉਧਰੋਂ ਪਰਲੇ ਬਸ ਨੂੰ ਆ ਗਿਆ ਯਾਰ ਰੱਖ ਕੇ ਕਮਾਲ ਵਾਂਗ ਚੱਲ ਜਾ ਉੱਥੋਂ ਪਾਣੀ ਖਤਮ ਹੋ ਗਿਆ ਹੈ ਪਾਣੀ ਖਤਮ ਹੋ ਗਿਆ ਉਹਨਾਂ ਦਾ ਉੱਥੇ ਦੁੱਧ ਦੀ ਸਾਰੀ ਅੱਗ ਨਹੀਂ ਬੁੱਝਦੀ ਵੇਕਤ ਦੀ ਬੱਦਗੀ ਨਹੀਂ ਨਹੀਂ ਕਿੱਧਰ ਲੱਗੀ ਜਾਂਦੀ ਹੈ ਫੇਰ ਬੱਦਗੀ ਨਹੀਂ ਹੈ ਭਾਂਜੂ ਜਮਾ ਹੈ ਪਿੱਛੇ ਐਂਡੇ ਦੇ ਬੜੀ ਨਾਲ ਲੱਗੀ ਨਰਨਕਾਰੀ ਪਵਨ ਵਾਲੇ ਆਣੇ ਕਿਹੜੇ ਉਹ ਆਪਣੀ ਪੈ ਆਪਣਾ ਉਹ ਕਿੱਲੇ ਕਰਨ ਦੇ ਆ ਲੱਕੜ ਵਾਲੇ ਪਰ ਅਗੋਂ ਬੜੀ ਛੱਤੀ ਪੈ ਗਈ ਆ ਜੀ ਦੀ ਠੀਕਾ ਹੀ ਬੜਾ ਨੇ ਲੱਗ ਗਿਆ ਤੂੰ ਆਦਰੋਂ ਵੀ ਨਿਕਲ ਆਇਆ ਫੇਰ ਬੱਦਗੀ ਦਾ ਅੱਗ ਉਧਰ ਬੱਗੀ ਉਧਰ ਦੋ ਗੱਟੀਆਂ ਹੋ ਗਈਆਂ ਫੇਰ ਭਰਨ ਲੱਗੇ ਉਹ ਬੋਲ ਦੀ ਬੂਟੀ ਲਾਉਣ ਨਾਲ ਪਾਣੀ ਉੱਤੇ ਆ ਮਾਰੀ ਆ ਕੇ ਜਿਹੜੀ ਉਹ ਪੈ ਗਈ ਅੰਦਰ ਮੇਰੇ ਹਿਸਾਬ ਨਾਲ ਉਹ ਵੇਹ ਉਹ ਪੈ ਗਈ ਅੰਦਰ ਅੰਦਰ ਪੈ ਗਈ ਅੱਗ ਹਾਂ ਕਣਕ ਪਾਣੀ ਵਾਲਾ ਪੀਓ ਓਕੇ ਕਾ ਚਾਹੀਏ ਜਸ ਸਪੀਡ ਕੋਰ ਕਢਾਉ ਨਾ ਪੰਸਬ ਦਾ ਆਪਣੇ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਇੱਥੋਂ ਫੋਨ ਆਇਆ ਕਿ ਇੱਧਾ ਅੱਗ ਲੱਗ ਗਈ ਹੈ ਐਕਚੁਅਲੀ ਅੱਗ ਲੱਗੀ ਹੈ ਜਿਹੜਾ ਲੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕਰੇਟਾ ਨੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅੱਗ ਨੇ ਚੰਗੀ ਜ਼ੋਰ ਨਾਲ ਅੱਗ ਫੜ ਲਈ ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਕਢਾਉ ਨੂੰ ਕਰੇਟਾਂ 'ਚ ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਲਬ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਇੱਥੇ ਦੇ ਘੱਟੋ ਘਾਟ ਆਪਣੇ 14000 ਦੇ ਰੇਟ ਪਏ ਆ ਇਹ ਸਿਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ ਨੁਕਸਾਨ ਕਿੰਨਾ ਲੱਗਾ ਅਨੁਮਾਨ ਕਿੰਨਾ ਲੱਗਾ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗੇ ਭਾਈ ਯਾਰ ਕਿੰਨੀ ਗੱਡੀਆਂ ਆਈਆਂ ਇੱਥੇ ਚਾਰ ਗੱਡੀ ਪੰਜਵੀਂ ਗੱਡੀ ਆ ਰਹੀ ਹੈ ਫਰ ਕਾਰਨ ਆਗਮ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਸਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀਗੇ ਨੇ ਇਹ ਕਿ ਕਿਸਾਨ ਨੇ ਲਾਈ ਕਿ ਕਿੱਦਾਂ ਬਰੋ ਕਿ ਲਾਈ ਇਹ ਕਿ ਕਿਸਾਨ ਨੇ ਲਾਈ ਹੋਣੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਕੀ ਹਨ ਉਹ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀਏ ਜਿਨ੍ਹਾਂ ਨੇ ਅੱਗ ਲਾਈ ਹੈ ਹਾਂ ਕਾਬੂ ਹਜੇ ਤੱਕ ਕਾਬੂ ਪਿਆ ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਜ ਸਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਫੋਨ ਕਰਤਾ ਬਟਾਲੇ ਨੂੰ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਆ ਉਹ ਟਲ ਗਿਆ ਅੱਗ ਨੇ ਕਿਸੇ ਦੇ ਘੇਰਾ ਪਾਇਆ ਕਿ ਨਹੀਂ ਅੱਗ ਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ ਕਿਹੜੀ ਕਿਹੜੀ ਚੀਜ਼ ਇਹ ਲਪੇਟ ਚ ਲਈ ਆ ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟਾਂ ਤੇ ਪਲਾਸਟਿਕ ਦੇ ਕਰੇਟ ਆ ਇਹ ਇਹਨਾਂ ਨੂੰ ਹਜੇ ਲੱਗੀ ਅੱਗ ਚਲੋ ਅੰਦਰ ਬਚਾਅ ਆ ਕਣਕ ਕਣਕ ਦਾ ਬਚਾਅ ਕਿੰਨਾ ਤਨੂ ਇਹ ਤਾਂ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਣਾ ਕਿ ਕੀ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਇਹ ਗਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤਾਂ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗਦਾ ਬਸ ਇੱਕ ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਪਹੁੰਚਾਓ ਬੋਰੀਆਂ ਦਾ ਪਹੁੰਚਾਏ ਤਕਰੀਬਨ ਲੱਗਦਾ ਮੈਨੂੰ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੰਦਾਂ ਲੱਗੀ ਆ ਇਦਾ ਇਹ ਪਤਾ ਨਹੀਂ ਲੱਗ ਸਕਿਆ ਮਾਮਾ ਆ ਇੱਕ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਦੂਰ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਜੀ ਗਦਾਮਾਂ ਤੇ ਲੱਗ ਰਿਹਾ ਗਦਾਮਾਂ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆਡ ਕੁੜ ਪਿਆ ਰਹਿਗਾ ਉਹਦੀ ਉੱਤੇ ਵੀ ਅੱਗ ਲੱਗੀ ਆ ਅੰਦਰ ਬਚਾਅ ਹੋ ਗਿਆ ਅੱਗ ਕਿੱਦਾਂ ਲੱਗੀ ਆ ਇਹ ਦੇਖ ਕੇ ਆਪਕਾ ਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਲੋਕਾਂ ਦੇ ਫਾਰ ਬਿਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੇ ਆਂ ਕਹਿੰਦੇ ਆ ਦੋ ਪਹਿਲਾਂ ਆ ਗਏ ਸਾਡੇ ਨੂੰ ਦੇ ਤੇ ਇੱਕ ਵਾਰ ਦੋ ਪਹਿਲਾਂ ਹੋ ਗਈਆਂ ਨਾ ਅਦਤਾਂ ਦੇ ਆਲੇ ਦੋਲੇ ਹੀ ਸਾਰੀ ਯਾਰ ਅੰਦਰ ਬਚਾਵ ਆ ਬਾਰ ਬਾਰ ਹੀ ਆ ਸਾਰੀ